ਦਸ ਅਗਸਤ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਪੰਜਾਬ ਦੇ ਵਿੱਚ ਕਈ ਖੇਤਰਾਂ ਦੇ ਵਿੱਚ ਸਵੇਰ ਵੇਲੇ ਤੋਂ ਹੀ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਚਾਹੇ ਉਹ ਪੁਆਧ ਖੇਤਰ ਹੋਵੇ, ਚਾਹੇ ਕੁਝ ਕੁ ਇਲਾਕੇ ਮਾਲਵੇ ਦੇ ਹੋਣ ਤੇ ਕੁਝ ਕੁ ਖੇਤਰ ਦੁਆਬੇ ਦੇ। ਇਹਨਾਂ ਵਿੱਚ ਸਵੇਰ ਵੇਲੇ ਤੋਂ ਹਲਕੀ ਜਿਹੀ ਬੱਦਲਵਾਈ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਜਿਹਾ ਮੀਂਹ ਦਾ ਛਰਾਟਾ ਵੀ ਲੱਗ ਸਕਦੇ ਹਨ। ਜਿਹੜੇ ਖੇਤਰਾਂ ਦੇ ਵਿੱਚ ਮੀਂਹ ਦੇ ਛਰਾਟੇ ਲੱਗਣਗੇ, ਉਹ ਤੇਜ਼ ਲੱਗਣਗੇ। ਕੱਲ੍ਹ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਦਰਜ ਕੀਤਾ ਗਿਆ। ਮਾਹੌਲ ਅੱਜ ਵੀ ਉਸੇ ਤਰ੍ਹਾਂ ਦਾ ਹੀ ਹੈ। ਖਾਸ ਕਰਕੇ ਪਹਾੜਾਂ ਦੇ ਜਿਹੜੇ ਨਾਲ ਲੱਗਦੇ ਖੇਤਰ ਨੇ, ਪੰਜਾਹ, ਸੱਠ ਜਾਂ ਸੱਤਰ ਕਿਲੋਮੀਟਰ ਦੇ ਏਰੀਏ, ਉਹਨਾਂ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਤੇਜ਼ ਮੀਂਹ ਪੈਣ ਦੀਆਂ ਸੰਭਾਵਨਾ ਨੇ। ਖਾਸ ਕਰਕੇ ਹੁਸ਼ਿਆਰਪੁਰ, ਅਨੰਦਪੁਰ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ ਏਰੀਆ ਹੋ ਗਿਆ, ਲੁਧਿਆਣਾ ਹੋ ਗਿਆ, ਖੰਨਾ ਹੋ ਗਿਆ, ਕੁਝ ਕੁ ਖੇਤਰ ਜਲੰਧਰ ਦੇ, ਕੁਝ ਕੁ ਇਲਾਕੇ ਕਪੂਰਥਲੇ ਦੇ ਜਾਂ ਗੁਰਦਾਸਪੁਰ, ਪਠਾਨਕੋਟ, ਇਹਨਾਂ ਖੇਤਰਾਂ ਦੇ ਵਿੱਚ ਅੱਜ ਵੀ ਦੁਪਹਿਰ ਤੋਂ ਪਹਿਲੋਂ ਤੇ ਕਈ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਬਾਅਦ ਤੇਜ਼ ਮੀਂਹ ਦੀਆਂ ਝੱਟਾਂ ਲੱਗਦੀਆਂ ਹੋਈਆਂ ਤੁਹਾਨੂੰ ਦਿਖਾਈ ਦੇਣਗੀਆਂ। ਕੁਝ ਕੁ ਖੇਤਰਾਂ ਦੇ ਵਿੱਚ ਹਲਕਾ ਹੋ ਸਕਦਾ ਹੈ ਮੀਂਹ ਤੇ ਕਈ ਖੇਤਰਾਂ ਦੇ ਵਿੱਚ ਤੇਜ਼ ਮੀਂਹ ਦੀਆਂ ਕਾਰਵਾਈਆਂ ਵੀ ਅੱਧਾ ਘੰਟਾ, ਇੱਕ ਘੰਟਾ ਜਿਹਾ ਮਾਹੌਲ ਬਣ ਸਕਦਾ ਹੈ। ਪੱਛਮੀ ਮਾਲਵੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਉਮੀਦ ਹੈ ਕਿ ਕਿਤੇ ਹਲਕੀ ਕਿਣਮਿਣ ਜਾਂ ਮੀਂਹ ਦੇ ਛਰਾਟੇ ਦੇਖਣ ਨੂੰ ਮਿਲ ਸਕਦੇ ਨੇ, ਚਾਹੇ ਉਹ ਫਿਰੋਜ਼ਪੁਰ, ਫਰੀਦਕੋਟ, ਮੋਗਾ ਜਾਂ ਬਠਿੰਡਾ, ਬਰਨਾਲੇ ਦੇ ਇਲਾਕੇ ਵੀ ਹੋ ਸਕਦੇ ਹਨ। ਵੱਡੇ ਪੱਧਰ ਤੇ ਮੀਂਹ ਦੀ ਸੰਭਾਵਨਾ ਇਹਨਾਂ ਖੇਤਰਾਂ ਦੇ ਵਿੱਚ ਦੂਜੇ ਖੇਤਰਾਂ ਦੇ ਮੁਕਾਬਲੇ ਕਾਫੀ ਘੱਟ ਦਿਖਾਈ ਦੇ ਰਹੀ ਹੈ। ਇਸੇ ਤਰ੍ਹਾਂ ਦਾ ਹੀ ਸਿਸਟਮ ਅਗਲੇ ਦੋ ਤਿੰਨ ਦਿਨ ਚੱਲਦਾ ਰਹੇਗਾ।